ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ। ਮੇਰੇ ਵੱਲੋਂ ਤੁਹਾਡਾ ਸਾਰਿਆਂ ਦਾ welcome ਆ ਜੀ ਮੇਰੇ YouTube channel Dev Heer Vlogs ਦੇ ਵਿੱਚ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਗੱਲ ਕਰਨੀ ਆ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੇ ਫਕੀਰਾਂ ਨੂੰ ਮੰਨਣ ਵਾਲੇ ਕੁਝ ਮੁਰੀਦ ਨੇ, ਜਿਨ੍ਹਾਂ ਨੇ ਮੈਨੂੰ ਕਾਫੀ ਮੈਸੇਜ ਕੀਤੇ ਕਿ ਭਾਜੀ, nakodar ਸ਼ਹਿਰ ਦੇ ਵਿੱਚ ਜਦੋਂ ਆਪਾਂ ਜਾਂਦੇ ਆ, nakodar ਦੇ ਵਿੱਚ ਇੰਨੇ ਦਰਬਾਰ ਨੇ, ਸਾਈਂ ਲਾਡੀ ਸ਼ਾਹ ਸਰਕਾਰ ਜੀ ਦਾ ਦਰਬਾਰ ਆ, ਬਾਪੂ ਲਾਲ ਬਾਦਸ਼ਾਹ ਸਰਕਾਰ ਦਾ ਦਰਬਾਰ ਆ, ਵਿੱਕੀ ਸਾਈਂ ਜੀ ਦਾ ਦਰਬਾਰ ਆ, ਬਾਪੂ ਬ੍ਰਹਮ ਜੋਗੀ ਜੀ ਦਾ ਦਰਬਾਰ ਆ। ਔਰ ਉਹਨਾਂ ਦਾ ਕਹਿਣਾ ਇਹ ਆ ਕਿ ਸਾਨੂੰ ਇਹ ਗੱਲ ਨਹੀਂ ਸਮਝ ਲੱਗਦੀ ਕਿ ਸਭ ਤੋਂ ਪਹਿਲਾਂ ਕਿਹੜੇ ਦਰਬਾਰ ਜਾਈਏ, ਕਿਉਂਕਿ ਕਹਿੰਦੇ ਕਈ ਲੋਕ ਸਾਨੂੰ ਇਦਾਂ ਦੇ ਮਿਲ ਜਾਂਦੇ ਨੇ ਜਿਹੜੇ ਸਾਨੂੰ ਕਹਿੰਦੇ ਨੇ ਵੀ ਤੁਸੀਂ ਪਹਿਲਾਂ ਇੱਧਰ ਨਾ ਜਾਇਆ ਕਰੋ, ਪਹਿਲਾਂ ਉੱਧਰ ਜਾਇਆ ਕਰੋ। ਕਈ ਕਹਿ ਦਿੰਦੇ ਨੇ ਪਹਿਲਾਂ ਉੱਧਰ ਨਾ ਜਾਇਆ ਕਰੋ, ਪਹਿਲਾਂ ਇੱਧਰ ਜਾਇਆ ਕਰੋ। ਸੋ ਅਸੀਂ ਕਹਿੰਦੇ ਕਿਸੇ ਨਾ ਕਿਸੇ ਵਹਿਮ ਦੇ ਵਿੱਚ ਵੜ ਜਾਂਦੇ ਆ। ਤਾਂ ਮੈਂ ਜਿੰਨਾ ਮੈਨੂੰ ਲੱਗਦਾ ਕਿ ਉਸ ਹਿਸਾਬ ਨਾਲ ਮੈਂ ਜਵਾਬ ਦਵਾਂ। ਦੇਖੋ, nakodar darbar ਦੇ ਵਿੱਚ ਸਾਈਂ ਲਾਡੀ ਸ਼ਾਹ ਸਰਕਾਰ ਦਾ ਦਰਬਾਰ, ਬਾਪੂ ਲਾਲ ਬਾਦਸ਼ਾਹ ਸਰਕਾਰ ਦਾ ਦਰਬਾਰ, ਬਾਪੂ ਬ੍ਰਹਮ ਜੋਗੀ ਮਹਾਰਾਜ ਦਾ ਦਰਬਾਰ, sai vicky ਸ਼ਾਹ ਸਰਕਾਰ ਦਾ ਦਰਬਾਰ, ਇਹਨਾਂ ਦਰਬਾਰਾਂ ਦੇ ਵਿੱਚ ਕਿਤੇ ਵੀ ਕੁਝ ਨਹੀਂ ਲਿਖਿਆ ਹੋਇਆ ਕਿ ਤੁਸੀਂ ਸਭ ਤੋਂ ਪਹਿਲਾਂ ਉੱਥੇ ਜਾਣਾ ਜਾਂ ਸਭ ਤੋਂ ਪਹਿਲਾਂ ਉੱਥੇ ਜਾਣਾ। ਤੁਸੀਂ ਜਿਨ੍ਹਾਂ ਨੂੰ ਵੀ ਜ਼ਿਆਦਾ ਮੰਨਦੇ ਹੋ ਨਾ, ਮੰਨ ਲਓ ਤੁਹਾਡਾ ਪਿਆਰ ਬਾਪੂ ਲਾਲ ਬਾਦਸ਼ਾਹ ਸਰਕਾਰ ਦੇ ਨਾਲ ਆ, ਤਾਂ ਤੁਸੀਂ ਸਭ ਤੋਂ ਪਹਿਲਾਂ ਉੱਥੇ ਜਾ ਕੇ ਸਲਾਮ ਕਰ ਸਕਦੇ ਹੋ, ਬਾਕੀ ਦਰਬਾਰਾਂ ਤੇ ਬਾਅਦ ਚ ਕਰੋ। ਤੁਹਾਡਾ ਪਿਆਰ ਬਾਬਾ ਮੁਰਾਦ ਸ਼ਾਹ ਸਰਕਾਰ ਦੇ ਨਾਲ ਆ, ਤਾਂ ਤੁਸੀਂ ਉਧਰ ਜਾ ਸਕਦੇ ਹੋ। ਤੁਹਾਡਾ ਪਿਆਰ ਬਾਪੂ ਬ੍ਰਹਮ ਜੋਗੀ ਸਰਕਾਰ ਦੇ ਨਾਲ ਆ, ਤਾਂ ਤੁਸੀਂ ਸਭ ਤੋਂ ਪਹਿਲਾਂ ਉਧਰ ਜਾ ਸਕਦੇ ਹੋ। ਕਿਸੇ ਤਰ੍ਹਾਂ ਦਾ ਵੀ ਕੋਈ ਵਹਿਮ ਨਹੀਂ ਹੈਗਾ ਕਿ ਸਭ ਤੋਂ ਪਹਿਲਾਂ ਉਸ ਦਰਬਾਰ ਤੇ ਜਾਣਾ ਤੇ ਬਾਅਦ ਵਿੱਚ ਇਸ ਦਰਬਾਰ ਤੇ ਆਉਣਾ। ਐਦਾਂ ਦਾ ਕੋਈ ਵੀ ਵਹਿਮ ਨਹੀਂ ਤੇ ਕੋਈ ਵੀ ਇਦਾਂ ਦਾ ਤਰੀਕਾ ਨਹੀਂ ਹੈਗਾ। ਕਈ ਲੋਕ ਤਾਂ ਇਹ ਵੀ ਕਰਦੇ ਨੇ, ਜੇ ਬਾਹਰੋਂ ਬਾਹਰ ਆਈਏ ਤਾਂ ਬਾਜ਼ਾਰ ਦੇ ਵਿੱਚੋਂ ਦੀ ਸਿੱਧਾ ਪਹਿਲਾਂ ਬਾਪੂ ਲਾਲ ਬਾਦਸ਼ਾਹ ਸਰਕਾਰ ਦਰਬਾਰ ਜਾਂਦੇ ਨੇ, ਉਸ ਤੋਂ ਬਾਅਦ ਉਹ ਬਾਕੀ ਦਰਬਾਰਾਂ ਤੇ ਜਾ ਕੇ ਸਲਾਮ ਕਰਦੇ ਨੇ। ਸਾਡੀ ਆਦਤ ਆ, ਅਸੀਂ ਸਿੱਧਾ ਹੀ ਜਾ ਕੇ ਪਹਿਲਾਂ ਸਾਈਂ ਲਾਲੀ ਸ਼ਾਹ ਸਰਕਾਰ ਦੇ ਦਰਬਾਰ ਤੇ ਸਲਾਮ ਕਰਦੇ ਹਾਂ, ਉਸ ਤੋਂ ਬਾਅਦ ਬਾਕੀ ਜਿਹੜੇ ਦਰਬਾਰ ਨੇ ਉਹਨਾਂ ਦਾ ਅਸੀਂ ਦੇਖਦੇ ਹਾਂ ਕਿ ਉੱਥੇ ਸਲਾਮ ਕਰਨੀ ਆ। ਸੋ ਕਿਸੇ ਦੀਆਂ ਗੱਲਾਂ 'ਚ ਆ ਕੇ ਵਹਿਮਾਂ 'ਚ ਨਾ ਪਾਓ, ਜਿੱਦਾਂ ਤੁਹਾਡਾ ਜੀ ਕਰਦਾ ਉਵੇਂ ਕਰੋ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਸਾਰਿਆਂ ਦੇ ਕੋਲੇ ਵੀਡੀਓ ਪਹੁੰਚੇ ਤੇ ਦਿਲ ਦੇ ਵਿੱਚ ਜਿਹੜਾ ਕੋਈ ਵਹਿਮ ਆ ਉਹ ਕਲੀਅਰ ਹੋਵੇ। jai sai ji ਦੀ।